ਅੰਮ੍ਰਿਤਸਰ ਦੇ ਟਾਹਲੀਵਾਲਾ ਚੌਂਕ ਸਥਿਤ ਕਿੱਤਿਆਂ ਵਾਲੇ ਬਾਜ਼ਾਰ ਵਿੱਚ ਉਸ ਸਮੇਂ ਅਫਰਾ ਤਫਰੀ ਮਚ ਗਈ, ਜਦੋਂ ਮੁਰੰਮਤ ਅਧੀਨ ਇੱਕ ਚਾਰ ਮੰਜ਼ਿਲਾ ਇਮਾਰਤ ਅਚਾਨਕ ਹੀ ਢਹਿ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਲੋਕਾਂ ਵਿੱਚ ਦਹਿਸ਼ਤ ਫੈਲ ਗਈ। ਜਾਣਕਾਰੀ ਮੁਤਾਬਕ ਇਮਾਰਤ ਦੇ ਅੰਦਰ ਮੁਰੰਮਤ ਅਤੇ ਬਣਤਰ ਦਾ ਕੰਮ ਚੱਲ ਰਿਹਾ ਸੀ। ਇਸ ਦੌਰਾਨ ਅਚਾਨਕ ਇਮਾਰਤ ਦੀ ਇੱਕ ਵੱਡੀ ਭਾਗ ਡਿੱਗ ਗਈ, ਜਿਸ ਕਾਰਨ ਅੰਦਰ ਕੰਮ ਕਰ ਰਹੇ ਰਹਿਮ ਮਿਸਤਰੀ ਅਤੇ ਇੱਕ ਮਜ਼ਦੂਰ ਹਾਦਸੇ ਦਾ ਸ਼ਿਕਾਰ ਹੋ ਗਏ। ਹਾਦਸੇ ਤੁਰੰਤ ਬਾਅਦ ਰਹਿਮ ਮਿਸਤਰੀ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਭੇਜ ਦਿੱਤਾ ਗਿਆ, ਜਦਕਿ ਇੱਕ ਮਜ਼ਦੂਰ ਮਲਬੇ ਹੇਠਾਂ ਬੁਰੀ ਤਰ੍ਹਾਂ ਫਸ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਇਲਾਕਾ ਵਾਸੀਆਂ ਨੇ ਤੁਰੰਤ ਪ੍ਰਸ਼ਾਸਨ ਅਤੇ ਪੁਲਿਸ ਨੂੰ ਜਾਣਕਾਰੀ ਦਿੱਤੀ ਅਤੇ ਥਾਣਾ ਡੀ ਡਿਵੀਜ਼ਨ ਦੀ ਪੁਲਿਸ ਰੈਸਕਿਊ ਟੀਮਾਂ ਮੌਕੇ ਤੇ ਪਹੁੰਚ ਗਈਆਂ।
ਇਹ ਜੀ ਟਾਹਲੀ ਵਾਲਾ ਬਾਜ਼ਾਰ ਦੇ ਵਿੱਚ ਇੱਕ ਅੰਡਰ ਕੰਸਟਰਕਸ਼ਨ ਬਿਲਡਿੰਗ ਸੀ, ਬਣ ਰਹੀ ਸੀ ਤਿੰਨ ਚਾਰ ਮੰਜ਼ਿਲਾ, ਤੇ ਅਚਾਨਕ ਜਿਹੜੀ ਬਿਲਡਿੰਗ ਜਿਹੜੀ ਕੋਲੈਪਸ ਹੋ ਗਈ। ਉਹਦੇ ਅੰਦਰ ਮਿਸਤਰੀ ਤੇ ਮਜ਼ਦੂਰ ਕਿਹੜਾ ਕੰਮ ਕਰ ਰਹੇ ਸੀ।
ਸਰ, ਕਿੰਨੇ ਬਿਲਡਿੰਗ?
ਇਹ ਚਾਰ ਮੰਜ਼ਿਲਾ ਬਿਲਡਿੰਗ ਸੀਗੀ, ਨਵੀਂ ਬਣ ਰਹੀ ਸੀ, ਤੇ ਮਿਸਤਰੀ ਜਿਹੜਾ ਕੰਮ ਕਰ ਰਿਹਾ ਸੀ ਉਹਨੂੰ ਹਸਪੀਟਲ ਭੇਜ ਦਿੱਤਾ ਗਿਆ। ਜਿਹੜਾ ਮਜ਼ਦੂਰ ਹੈ ਉਹਦੀ ਲੱਤ ਫਸ ਗਈ ਸੀ, ਉਹ ਕੱਟਣ ਨਾਲ ਜਿਹੜਾ ਉਹ ਸਾਰਾ ਕਰਕੇ ਉਸ ਨੂੰ ਜਿਹੜਾ ਉੱਥੋਂ ਕੱਢ ਲਿਆ ਗਿਆ ਤੇ ਉਹਨੂੰ ਹਸਪੀਟਲ ਜਿਹੜਾ ਭੇਜ ਰਹੇ ਆ।
ਸਰ, ਇਹ ਇਲਾਕਾ ਕਾਫੀ ਭੀੜਾ ਸੀ ਜਿੱਥੇ ਬਿਲਡਿੰਗ ਡਿੱਗੀ, ਤੇ ਕਿੰਨੀ ਕੁ ਮੁਸ਼ਕਲ ਆਈ ਇਹਨਾਂ ਨੂੰ ਕੱਢਣ 'ਚ?
ਦੇਖੋ, ਮੁਸ਼ਕਿਲ ਤਾਂ ਆਉਂਦੀ ਹੈ ਜਦੋਂ ਬਾਜ਼ਾਰ ਦੇ ਵਿੱਚੋਂ ਕਿਸੇ ਨੂੰ ਕੱਢਣਾ, ਪਰ ਫਿਰ ਵੀ ਠੀਕ ਠਾਕ ਇਹਨਾਂ ਨੂੰ ਕੱਢ ਲਿਆ ਗਿਆ ਤੇ ਲੱਤ ਦੇ ਉੱਤੇ ਹੈਗਾ ਸ਼ਾਇਦ ਫ੍ਰੈਕਚਰ ਟਾਈਪ ਇੰਜਰੀਜ਼ ਹੈਗੀ, ਲੱਤ ਇਹਦੀ ਫਸ ਗਈ ਸੀ ਵਿੱਚ, ਲੈ ਕੇ ਜਾ ਰਹੇ ਹਾਂ ਜੀ ਹਸਪੀਟਲ।
ਕਾਰਨ ਪਤਾ ਲੱਗਿਆ ਬਿਲਡਿੰਗ?
ਕਾਰਨ ਅਜੇ ਇਸ ਸਟੇਜ ਤੇ ਨਹੀਂ ਦੱਸ ਸਕਦੇ, ਇਹ ਨਵੀਂ ਬਣ ਰਹੀ ਸੀ ਬਿਲਡਿੰਗ, ਅਜੇ ਇਸ ਸਟੇਜ ਤੇ ਨਹੀਂ ਕਹਿ ਸਕਦੇ ਕੀ ਕੀ ਕਾਰਨ ਸੀ।